ਕੀ ਮੂੰਹ ਜਿਹਾ ਬਣਾਇਆ ਵਾ?
ਮੇਰਾ ਮੂੰਹ ਮੈਂ ਜਿੱਦਾਂ ਦਾ ਮਰਜ਼ੀ ਬਣਾਵਾਂ, ਤੁਹਾਨੂੰ ਕੀ ਲੱਗੇ?
ਮੈਨੂੰ ਨਹੀਂ ਪਸੰਦ ਹੈਗਾ ਇੱਦਾਂ ਦਾ ਮੂੰਹ।
ਨਹੀਂ ਪਸੰਦ ਹੈਗਾ ਤਾਂ ਮੈਂ ਕਰਾਂ। ਤਾਂ ਵਾਲਾਂ ਨੂੰ ਪੈ ਜਾਈਦਾ ਵਾ ਜਨਾਨੀ ਦੇ ਵੀ, ਜਦੋਂ ਮਰਜ਼ੀ ਜਨਾਨੀ ਤੇ ਗਲਤੀ ਵੀ ਨਾ ਹੋਵੇ ਕੋਈ ਤੇ ਜਨਾਨੀ ਦੀ ਜਾ ਕੇ ਗੁੱਤ ਫੜ ਲਓ। ਕੋਈ ਇੱਜ਼ਤ ਨਹੀਂ ਹੁੰਦੀ ਕਿਸੇ ਦੀ।
ਤੇ ਗੁੱਸੇ 'ਚ ਬੰਦਾ ਕਰ ਹੀ ਲੈਂਦਾ ਕੋਈ ਨਾ ਕੋਈ।
ਗੁੱਸਾ ਜ਼ਿਆਦਾ ਹੀ ਆਉਂਦਾ ਵਾ। ਜਦੋਂ ਜਨਾਨੀ ਨੂੰ ਗੁੱਸਾ ਆਉਂਦਾ, ਜਨਾਨੀ ਕੀ ਕਰਦੀ ਹੈ?
ਜਨਾਨੀ ਵੀ ਕਰ ਲੈ ਜੋ ਕਰਨਾ, ਜ਼ਹਿਰ ਹੀ ਖਾ ਲੈ, ਜ਼ਹਿਰ ਹੀ ਖਾ ਲੈ, ਜ਼ਹਿਰ ਹੀ ਖਾ ਲੈ।
ਜਦੋਂ ਖਾ ਲਈ ਨਾ ਜ਼ਹਿਰ, ਫਿਰ ਸਾਰਾ ਟੱਬਰ ਜੇਲੇ ਜਾਂਦਾ ਹੁੰਦਾ ਵਾ। ਅਗਲੇ ਪਿਛਲੇ ਨਾਲ ਹੀ ਜਾਂਦੇ ਹੁੰਦੇ ਆ।
ਕਸੂਰ ਹੋ ਤੇ ਫੇਰ ਹੀ ਆਊ ਕੋਈ।
ਬਿਨਾਂ ਕਸੂਰੋਂ ਵੀ ਲਿਖਾ ਦਿੰਦੇ ਹੁੰਦੇ ਆ।
ਹੋਣੀ ਹੈ ਪਿੱਛੋਂ ਸਾਹ ਪੇਕਿਆਂ ਦੀ।
ਬਹੁਤ, ਮੈਂ ਤੇ ਬਹੁਤ ਉਹਨਾਂ ਨਾਲ ਫੋਨਾਂ ਤੇ ਗੱਲਾਂ ਕਰਦੀ, ਨਾ ਤੁਸੀਂ ਮੈਨੂੰ ਫੋਨ ਦਿਓ, ਨਾ ਤੁਸੀਂ ਮੈਨੂੰ ਕੋਈ ਚੀਜ਼ ਦਿਓ, ਨਾ ਮੈਂ ਉੱਥੇ ਜਾਵਾਂ, ਨਾ ਮੈਂ ਆਵਾਂ।
ਤੇ ਫੋਨ ਮੰਗਾ ਲਾ ਪੇਕਿਓਂ।
ਇਹ ਵੀ ਮੇਰੀ ਜਿੱਦ ਵਾ, ਫੋਨ ਲਾਉਂਗੀ ਤੇ ਇੱਥੋਂ ਲਾਉਂਗੀ, ਪੇਕਿਆਂ ਤੋਂ ਇੱਕ ਆਨੀ ਨਹੀਂ ਆਊਗੀ ਇੱਥੇ।
ਤੇ ਗੁੱਸਾ ਚੜਦਾ ਹੀ ਆ, ਉੱਤੇ ਪਾਣੀ ਕਿੱਦਾਂ ਪਿਆ ਸੀ ਲੈਪਟਾਪ 'ਚ?
ਮੈਨੂੰ ਕੀ ਪਤਾ ਕਿੱਦਾਂ ਪਿਆ ਵਾ, ਕਿੱਦਾਂ ਨਹੀਂ ਪਿਆ। ਮੈਂ ਉਹਨੂੰ ਕੀ ਕਰਨਾ ਸੀ ਜਦੋਂ ਮੇਰੇ ਕੋਲ ਉਹਦਾ ਪਾਸਵਰਡ ਹੀ ਹੈ ਨਹੀਂ ਆ, ਤੇ ਮੈਂ ਉਹਨੂੰ ਉਹ ਚੀਜ਼ ਨੂੰ ਕੀ ਕਰਨਾ ਸੀ?
ਨਾ ਉਹਦਾ ਚਾਰਜ ਲੱਭਣ ਡਿਆ ਵਾ।
ਮੈਨੂੰ ਨਹੀਂ ਪਤਾ ਚਾਰਜ ਦਾ ਜਾਂ ਮੈਨੂੰ ਕਿਸ ਚੀਜ਼ ਦਾ ਨਹੀਂ ਪਤਾ ਉਹਦਾ।
ਹਾਂ,
ਬਣਾ ਹੀ ਲਿਆਂਦਾ ਹੋਣਾ, ਰਾਤੀ ਗਏ ਸੀਗੇ ਤੁਸੀਂ?
ਦੁਕਾਨ ਬੰਦ ਸੀ, ਹੁਣ ਮੈਂ ਚੱਲਿਆ ਫੇਰ ਬਣਾਉਣ।
ਪਤਾ ਨਹੀਂ ਲੱਗਦਾ ਵੀ ਕਿਹੜੀ ਜੋਬ ਆ ਜਿਹੜੇ ਇੰਨੇ ਲੈਪਟਾਪ ਨੂੰ ਪਾਸਵਰਡ ਲੱਗੇ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗੀ ਵੀ ਉਹਨੂੰ ਚਲਾਉਣਾ ਕਿਹੜੇ ਵੇਲੇ ਸਿੱਖਿਆ ਸੀਗਾ ਤੁਸੀਂ।
ਕਿਉਂ?
ਸਟੱਡੀ ਕਿਹੜੀ ਕੀਤੀ ਆ?
ਦਿਮਾਗ ਹੈ ਨਾ, ਸਭ ਕੁਝ ਆ ਜਾਂਦਾ। ਜੇ ਕੋਈ ਦਿਮਾਗ ਨਾ ਨਾ ਹੋਵੇ।
ਮੇਰੇ ਵਰਗੀ ਨੂੰ ਜ਼ਰੂਰਤ ਵੀ ਸੀਗੀ, ਮੈਂ ਤਰਲੇ ਮਾਰਦੀ ਰਹੀ, ਮੈਨੂੰ ਘਰਦਿਆਂ ਨੇ ਲੈ ਕੇ ਨਹੀਂ ਦਿੱਤਾ। ਤੇ ਤੁਹਾਡੇ ਵਰਗਿਆਂ ਨੂੰ ਜ਼ਰੂਰਤ ਵੀ ਇੰਨੀ ਆ ਤੇ ਤੁਹਾਡੇ ਕੋਲ ਇਹ ਵਾਲੀਆਂ ਚੀਜ਼ਾਂ ਵਾਧੂ ਪਈਆਂ।
ਤੈਨੂੰ ਤਾਂ ਕਹਿਣ ਡਿਆ, ਦਿਮਾਗ ਹੋਏ ਨਾ ਸਭ ਕੁਝ ਚਲਾ ਲੈਂਦਾ ਬੰਦਾ।
ਉਹ ਚਲੋ ਠੀਕ ਆ।
ਜਹਾਜ਼ ਚਲਾ ਲੈਂਦਾ ਵਾ, ਇਹਦੇ ਲੈਪਟਾਪ ਆ।
ਠੀਕ ਆ, ਮੈਂ ਵੇਖ ਲਾਂ ਕੋਈ ਕੰਮ ਕਾਰ।
ਰੋਟੀ ਪਾਣੀ ਖਵਾਲ ਕੇ ਨਹੀਂ? ਕਿੱਦਾਂ ਮੂੰਹ ਬਣਾਉਂਦੀ ਆ। ਮੈਂ ਤੇ ਵਿਆਹ ਕਰਾਇਆ ਸੀ ਕਿ ਨਜ਼ਾਰੇ ਲਊਂਗਾ, ਸਹੁਰੇ ਜਾਊਂਗਾ, ਉੱਥੇ ਸੇਵਾ ਪਾਣੀ ਹੋਊਗੀ, ਪੈਸੇ ਪੂਸੇ ਚਾਰ ਲਾਊਂਗਾ। ਇਹਦੇ ਮੂੰਹ ਹੀ ਬਣਾਈ ਜਾਂਦੀ ਹੈ। ਇਹਨੇ ਪੈਸੇ ਕੀ ਲੱਗ ਜਾਣੇ ਇੱਥੋਂ? ਪਛਤਾਉਣ ਹੀ ਡਿਆ ਇਹਨਾਂ ਵਿਆਹ ਕਰਾ ਕੇ। ਕੋਈ ਹੋਰ ਮੁਰਗੀ ਲੜਾਈ ਹੁੰਦੀ ਚੰਗਾ ਰਹਿਣਾ ਸੀ। ਪਰ ਮੈਂ ਵੀ ਕੋਈ ਨਾ ਕੋਈ ਕਰੂੰਗਾ, ਪੈਸੇ ਤੇ ਮੈਂ ਵੀ ਨਹੀਂ ਛੱਡਦਾ, ਕਿਸੇ ਤਰੀਕੇ ਨਾਲ ਲਾਉਂਗਾ ਹੀ। ਪਹਿਲਾਂ ਮੈਨੂੰ ਆਹ ਮਸਲਾ ਹੱਲ ਕਰ ਲੈਣ ਦੇ, ਤਾਂ ਮੇਰੇ ਨਾਲ ਹੋਣ ਕੀ ਡਿਆ ਵਾ।
ਹਾਂਜੀ, ਹੋ ਗਿਆ। ਤੁਹਾਨੂੰ ਭੇਜਿਆ ਕੁਛ ਫੋਨ ਤੇ, ਵੇਖੋ।
ਮੈਨੂੰ ਭੇਜਿਆ ਤੁਸੀਂ?
ਹਾਂਜੀ, WhatsApp ਤੇ।
ਉਹ ਤੇ ਕੱਲ ਦਾ ਸੈਂਡ ਕੀਤਾ ਤੁਹਾਨੂੰ।
ਉਹ ਮੈਂ ਵੇਖਿਆ ਨਹੀਂਗਾ ਫਿਰ।
ਆਹ ਵੇਖੋ।
ਬਾਬਾ ਜੀ, ਉਹਨੂੰ ਮੇਰੇ ਮੁੰਡੇ ਨੇ ਹੀ ਮਾਰਿਆ।
ਹਾਂ ਮਾਤਾ, ਪੂਰੀ ਗੱਲ ਦੱਸ, ਉਹਨੂੰ ਕਿੱਦਾਂ ਮਾਰਿਆ ਗਿਆ?
ਏਦਾਂ ਹੀ ਤੁਹਾਨੂੰ ਮੈਂ ਦੱਸਿਆ ਵੀ ਗੈਸ ਚਲਾਤਾ ਤੇ ਚਾਹ ਕਹਿਤਾ ਬਣਾ ਦੋ, ਤੇ ਚਾਹ ਬਣਾਉਣ ਗਈ ਤੇ ਉਹ ਚਾਲੂ ਹੀ ਨਾ, ਜਦੋਂ ਅੱਗ ਲਾਈ ਤੇ ਉਹ ਅੱਗ ਮੱਚ ਗਈ ਤੇ ਸੜ ਗਈ। ਬਾਬਾ ਜੀ, ਮੈਨੂੰ ਨਹੀਂ ਹੁਣ ਜ਼ਿਆਦੀਆਂ ਗੱਲਾਂ ਦਾ ਪਤਾ। ਬਾਬਾ ਜੀ, ਮੈਨੂੰ ਮਾਫ ਕਰ ਦੋ।
ਵੀ ਉਹ ਵੀ।
ਮੇਰਾ ਮੁੰਡਾ ਕਹਿੰਦਾ ਸੀ ਤੂੰ ਇੱਥੋਂ ਨਾ ਜਾਈ, ਮੈਂ ਜਾਵਾਂ ਚੱਲ ਜਾ ਬਾਹਰ ਮੈਂ।
ਸ਼ਾਵਾ ਓਏ ਸ਼ਾਵਾ ਪੁੱਤ, ਸ਼ਾਵਾ।
ਰੁਕ ਜਾ ਮਾਤਾ, ਕੁਛ ਯਾਰ ਰਹੀਆਂ।
ਆ ਕਰ ਲਿਆ ਕਬੂਲ ਉਹਨੇ ਸਭ ਕੁਝ।
ਆਹ ਕੀਤੀ ਓ ਤੁਸੀਂ ਵਧੀਆ ਗੱਲ।
ਹਾਂਜੀ ਹਾਂਜੀ।
ਆਹ ਹੁਣ ਇਹੋ ਜਿਹੜਾ ਇਹ ਰਿਕਾਰਡਿੰਗ ਆ ਨਾ, ਮੈਂ ਅਮਨ ਦੇ ਡੈਡੀ ਨੂੰ ਸੁਣਾਉਂਗਾ, ਉਹ ਵੀ ਮੇਰੇ ਵੱਲ ਹੋਊਗਾ, ਫਿਰ ਉਹ ਕੋਈ ਦਰਖਾਸਤ ਮੈਂ ਦਵਾਉਂਗਾ ਤੇ ਫੇਰ ਹੀ ਕੋਈ ਕਾਰਵਾਈ ਹੋਊਗੀ।
ਇਹ ਕਾਰਵਾਈ ਤਾਂ ਹੁਣ ਹੋ ਜਾਣੀ ਆ।
ਨਹੀਂ ਤੇ ਹੁਣ ਫਿਰ ਦੇਰੀ ਕਾਹਦੀ ਆ? ਹੁਣ ਤੇ ਸਗੋਂ ਤੁਹਾਨੂੰ ਚੁੱਕਣਾ ਚਾਹੀਦਾ ਇਹਨੂੰ, ਆਪੇ ਪ੍ਰੂਫ ਤਾਂ ਤੁਸੀਂ ਤੁਹਾਡੇ ਕੋਲ ਆ ਗਏ ਆ ਤੇ ਹੋਰ ਪ੍ਰੂਫਾਂ ਦੀ ਲੋੜ ਅਜੇ।
ਨਹੀਂ ਅਗਲੇ ਚੁੱਕਣਾ ਹੈਗਾ ਹੀ, ਪਰ ਅਸੀਂ ਆਪੇ ਅਜਕਾਲੀ ਕਰਨ ਦੇ। ਅਜੇ ਲੈਪਟਾਪ ਆ ਉਹਦੇ ਕੋਲ, ਉਹਦੇ ਨਹੀਂ ਅਜੇ ਕੁਝ ਪਤਾ ਡਿਆ ਲੱਗਣ।
ਕਿਉਂ?
ਇੱਕ ਤੇ ਲੈ ਲਿਆ
ਉਹਦੇ ਵਿੱਚ ਵੀ ਨਾ।
ਇੱਕ ਲੈ ਲਿਆ ਵਾ।
ਹੂੰ।
ਇਹ ਜਿਹੜਾ ਹੀ ਇੱਥੇ ਜਿਹੜਾ ਉਹਨਾਂ ਕੋਲ ਵਾ ਨਾ, ਉਹ ਮੇਰੀ ਕੁੜੀ ਨੇ ਪਾਣੀ ਪਾਤਾ ਉੱਤੇ, ਮਨਪ੍ਰੀਤ ਨੇ।
ਅੱਛਾ, ਪਾਣੀ ਪਾਤਾ ਵਾ?
ਆਹੋ, ਆਂਦੀ ਉਹ ਮੈਂ ਪਾਤਾ ਪਾਣੀ।
ਉਹ ਲੈ ਬਣ ਗਈ ਗੱਲ।
ਇਹ ਵਧੀਆ ਕੀਤਾ ਜੀ, ਇਹ ਬਹੁਤ ਵਧੀਆ ਕੰਮ ਹੋਇਆ।
ਕਿਉਂ? ਕਿਉਂ?
ਹੁਣ ਰਿਹਾ ਉਹਦੇ ਕੋਲ ਫੋਨ ਗਿਆ ਇੱਕ।
ਆ ਫੋਨ 'ਚ ਵਾ ਸਭ ਕੁਛ ਹੁਣ?
ਫੋਨ 'ਚ ਵੀ ਸੀ, ਲੈਪਟਾਪ ਦੇ ਵਿੱਚ ਵੀ, ਤੇ ਜਿਹੜਾ ਲੈਪਟਾਪ ਸਾਡੇ ਕੋਲ ਆ ਨਾ, ਉਹ ਪਤਾ ਨਹੀਂ ਕਿੱਥੇ ਕਿੱਥੇ ਸਾਂਭੀ ਫਿਰਨ ਡਿਆ ਸੀ।
ਬਸ ਫੋਨ ਰਹਿ ਗਿਆ ਜੀ।
ਅੱਛਾ।
ਹੁਣ ਫੋਨ ਰਹਿ ਗਿਆ ਬਸ ਉਹਦਾ, ਲੈਪਟਾਪ ਤੇ ਖਰਾਬ ਹੋ ਗਿਆ ਨਾ ਪਾਣੀ ਪੈ ਕੇ।
ਮਨਪ੍ਰੀਤ ਨੇ ਇਹੋ ਮੈਨੂੰ ਦੱਸਿਆ ਆਂਦੀ ਵੀ ਮੈਂ ਪਾਣੀ ਪਾਤਾ ਉੱਤੇ।
ਨਹੀਂ ਚੱਲ ਇਹ ਕੰਮ ਵਧੀਆ ਕੀਤਾ ਮਨਪ੍ਰੀਤ ਨੇ।
ਤੇ ਹੁਣ ਫੋਨ ਦਾ ਕਿੱਦਾਂ ਕਰੀਏ ਫਿਰ?
ਜੇ ਕਿ ਸਾਨੂੰ ਫੋਨ ਕਬਜ਼ੇ 'ਚ ਲੈਣਾ ਪੈਣਾ ਹੁਣ।
ਉਹ ਤਾਂ ਲੈਣਾ ਹੀ ਪੈਣਾ ਵਾ, ਜੇ ਫੋਨ ਕਬਜ਼ੇ ਜਾਊਗਾ ਤਾਂ ਹੀ ਹੱਲ ਹੋਊਗਾ ਸਾਡਾ ਵੀ।
ਬਸ ਫੋਨ ਦਾ ਕੰਮ ਰਹਿ ਗਿਆ ਇੱਕ।
ਉਹ ਕਿੱਦਾਂ ਸਕੀਮ ਲਾਓਗੇ ਫਿਰ?
ਉਹ ਘਰੋਂ ਬਾਹਰ ਆਊਗਾ ਫੇਰ ਹੀ ਆ।
ਨਾ ਹੋਊਗਾ ਤਾਂ ਮੈਂ ਕੁੜੀ ਨੂੰ ਫੋਨ ਕਰਕੇ ਕਹਿ ਦੂੰਗਾ, ਉਹ ਬਾਹਰ ਆ ਜਾਊਗਾ।
ਕੋਈ ਨਹੀਂ, ਕਹਿ ਦਿਓ ਤੁਸੀਂ। ਹਾਂਜੀ, ਤੁਸੀਂ ਬਾਹਰ ਕੱਢੋ ਉਹਨੂੰ, ਕੋਈ ਨਾ ਕੋਈ ਸਕੀਮ ਲਾ ਦਾਂਗੇ।
ਨਹੀਂ, ਆਹ ਅੰਕਲ ਦੀ ਵੀ ਗੱਲ ਸਹੀ ਹੈ।
ਹੈਂ, ਉਹ ਫੇਰ ਹੀ ਗੱਲ ਬਣਨੀ ਹੈ ਤੁਹਾਡੀ।
ਬਸ ਜਦੋਂ ਘਰੋਂ ਨਿਕਲਦਾ ਸਾਨੂੰ ਉਦੋਂ ਦੱਸ ਦਿਓ।
ਬਸ ਠੀਕ ਆ।
ਨਹੀਂ ਦੱਸਣਾ ਨਹੀਂ ਹੈ, ਸਾਨੂੰ ਜਾਣਾ ਪੈਣਾ ਉੱਥੇ, ਉੱਥੇ ਜਾ ਕੇ ਆਪਾਂ ਖਲੋਂਦੇ ਆ ਤੇ ਤੁਸੀਂ ਸਾਨੂੰ ਉੱਧਰ ਫੋਨ ਕਰ ਦਿਓ ਕਿ ਬਾਹਰ ਨਿਕਲਿਆ ਜੇ ਤੇ ਦਬੋਚ ਲਓ।
ਤੇ ਮੈਂ ਹੁਣੇ ਹੀ ਕਰ ਦਿੰਦਾ।
ਅਸੀਂ ਉਹਦੀ ਵੇਟ ਕਰਾਂਗੇ, ਤੁਸੀਂ ਉਹਨੂੰ ਕਿਸੇ ਤਰੀਕੇ ਬਾਹਰ ਕੱਢ ਦਿਓ।
ਠੀਕ ਆ ਨਾ?
ਲਾਵਾਂ ਫੋਨ ਭਲਾ ਮੈਂ?
ਤੁਸੀਂ ਲਾ ਹੀ ਲਓ ਫੋਨ।
ਲਾਓ ਲਾਓ ਫੋਨ ਤੁਸੀਂ।
ਫੋਨ ਵੱਜਣ ਡਿਆ, ਪਤਾ ਨੀ ਕਿਹਦਾ ਆਇਆ ਈ, ਜੋਤੀ ਦਾ ਹੀ ਖਰੇ। ਜੋਤੀ ਨੂੰ ਫੜਾਵਾਂ। ਜੋਤੀ, ਆਹ ਫੋਨ ਆਉਣ ਡਿਆ ਵਾ।
ਕਿਹਦਾ ਫੋਨ ਆਉਂਦਾ ਵੇ?
ਵੇਖਾਂ ਕਿਹਦਾ ਆਉਣ ਡਿਆ।
ਹਾਏ, ਮਨਪ੍ਰੀਤ ਦੇ ਡੈਡੀ ਦਾ ਫੋਨ।
ਕਿਹਦਾ ਆਉਣ ਡਿਆ ਫੋਨ?
ਕੁਝ ਨਹੀਂ ਮੰਮੀ, ਉਹ ਕੰਪਨੀ ਵਾਲਿਆਂ ਦਾ ਫੋਨ ਆਉਣ ਡਿਆ ਜੇ।
ਚੱਲ ਸੁਣ ਲੈ ਫਿਰ ਹੈਂ।
ਉਹ ਤੁਹਾਨੂੰ ਪਤਾ ਫੋਨ ਕਰਦੇ ਰਹਿੰਦੇ ਆ।
ਹਾਂ।
ਹੈਲੋ।
ਜੋਤੀ, ਮਨਪ੍ਰੀਤ ਨਾਲ ਗੱਲ ਕਰਾ ਦੀ।
ਹਾਂਜੀ, ਮਨਪ੍ਰੀਤ ਨਾਲ? ਹਾਂਜੀ, ਕਰਾਉਣੀ ਆ ਡੈਡੀ ਜੀ। ਹਾਂਜੀ, ਕਰਾਉਣੀ ਜੀ।
ਇਹ ਕੰਮ ਹੋ ਗਿਆ ਨਾ ਸਾਡਾ ਤੇ ਸਾਰਾ ਵੇਖੀ ਲੇਖਾ ਦੇ ਇੱਥੇ ਹੀ।
ਹਾਂ,
ਬਹੁਤ ਖੱਜਲ ਕੀਤਾ।
ਹੈਲੋ
ਹਾਂਜੀ, ਆ ਗਈ ਜੀ। ਗੱਲ ਕਰ, ਡੈਡੀ ਦਾ ਫੋਨ ਆਉਣ ਡਿਆ। ਹਾਂਜੀ।
ਹੈਲੋ, ਹਾਂਜੀ ਡੈਡੀ।
ਮਨਪ੍ਰੀਤ,
ਇਹਦੀ ਭੂਤ ਨਹੀਂ ਇਹੋ ਜਿਹੀ ਕੁੜੀ ਨਿਭਾਵਾਂਗੇ ਨਾ ਇਹਦੀ, ਇਹ ਯਾਦ ਰੱਖੂਗਾ।
ਮੈਂ ਕਿਹਾ ਇਹ ਰਿਕਾਰਡਿੰਗ ਤੇ ਨਹੀਂ ਕਿਤੇ ਲਾਈ ਹੈ ਫੋਨ ਤੇ ਇਹਨਾਂ ਨੇ? ਅੱਛਾ ਅੱਛਾ, ਮੈਂ ਕਿਹਾ ਮਨਜੋਤ ਨੂੰ ਘਲਾ ਕੇ ਇਸ ਤਰ੍ਹਾਂ ਬਾਹਰ। ਆਹੋ ਆਹੋ, ਉਹ ਤੈਨੂੰ ਮੈਂ ਬਾਅਦ ਚ ਦੱਸੂਗਾ। ਕੋਈ ਚੀਜ਼ ਲੈਣ ਘਲਾ ਬਾਜ਼ਾਰ ਨੂੰ,
ਅੱਛਾ, ਦੁਕਾਨ ਤੇ ਭੇਜਾਂ? ਪਰ ਮੈਂ ਕੀ ਕਹਿ ਕੇ ਭੇਜੂੰਗੀ?
ਕੋਈ ਨਾ ਕੋਈ ਚੀਜ਼ ਲੈਣ ਭੇਜ ਦੇ ਉਹਨੂੰ ਹੁਣੇ ਹੁਣੇ ਹੀ। ਆਹੋ,
ਕੋਈ ਸੌਦਾ ਦੀ ਦੁਕਾਨ ਤੋਂ ਲੈਣ ਭੇਜ ਦਿਓ।
ਕੋਈ ਨਾ ਕੋਈ ਲੈਣ ਭੇਜ ਦੇ ਨਾ ਤੂੰ ਬਾਹਰ। ਆਹੋ, ਬਾਜ਼ਾਰ 'ਚ ਘਰੇ ਹੀ ਆ ਨਾ ਉਦਾਂ। ਆਹੋ, ਘਲਾ ਦੇ, ਘਲਾ ਦੇ ਫਿਰ।
ਅੱਛਾ ਠੀਕ ਜੇ, ਚੰਗਾ।
ਕੀ ਕਹਿੰਦੇ?
ਦੀਦੀ ਕਹਿੰਦੇ ਕੋਈ ਬਹਾਨਾ ਲਾ ਕੇ ਤੇ ਇਹਨੂੰ ਦੁਕਾਨ ਤੇ ਭੇਜੋ।
ਉਹਦੀ ਮੈਂ ਘਲਾ ਦਿੰਦੀ ਆ।
ਇੱਦਾਂ ਕਰੀਏ, ਨਿਕਲੀ ਆਪਾਂ ਫਿਰ ਹਨਾ।
ਆਪਾਂ ਵੀ ਚੱਲਦੇ ਹਾਂ।
ਠੀਕ ਆ ਜੀ, ਆਪਾਂ ਬਾਹਰ ਕਰਦੇ ਹਾਂ ਕੰਮ ਜਾ ਕੇ।
ਚਲੋ ਠੀਕ ਆ, ਠੀਕ ਆ ਪੁੱਤ, ਚੰਗਾ ਪੁੱਤ।
ਚਲੋ ਜਾ।
ਅੱਛਾ, ਮੰਨੇ ਨੂੰ
ਆਹੋ, ਵੀ ਘਰੋਂ ਬਾਹਰ ਭੇਜੋ।
ਬਹਾਨਾ ਕਾਹਦਾ ਲਾਉਣਾ ਵਾ? ਕਹਿੰਦੇ ਆ ਕੋਈ ਚੀਜ਼ ਖਤਮ ਹੋਈ ਆ ਤੇ ਮੰਗਵਾਉਣ ਦੇ ਬਹਾਨੇ ਭੇਜ ਦਿੰਦੇ ਆ।
ਉਹਨੇ ਪੈਸੇ ਖਰਚਣ ਦੇ ਕਰਕੇ ਉਹਨੇ ਜਾਣਾ ਹੀ ਨਹੀਂ ਘਰੋਂ।
ਆਹ ਇਹ ਵੀ ਬੜਾ ਸਿਆਪਾ ਇੱਕ ਤੇ ਮੰਨੇ ਦਾ। ਹੁਣ ਕੀ ਕਰਾਂ ਫਿਰ, ਆਪਣੇ ਕੋਲ ਪੈਸੇ ਦੇਵਾਂ? ਜੇ ਤੇਰੇ ਕੋਲ ਹੈਗੇ ਤੂੰ ਦੇ ਦੇ।
ਪੈਸੇ ਦਿੱਤੇ ਵੀ ਇਹਨੇ ਜਾਣਾ ਹੀ ਹੈ ਨਹੀਂ ਆ। ਤੁਹਾਨੂੰ ਪਤਾ ਤਾਂ ਹੈਗਾ ਲੈਪਟਾਪ ਦੇ ਕਰਕੇ ਕਿੰਨੀ ਟੈਨਸ਼ਨ ਵਿੱਚ ਵਾ।
ਤੇ ਫਿਰ ਕਿਹੜਾ ਬਹਾਨਾ ਲੱਭੀਏ ਇਹਨੂੰ ਭੇਜਣ ਦਾ? ਤੂੰ ਹੀ ਸੋਚ ਲੈ ਕੋਈ।
ਇਹ ਕੋਈ ਚੰਗਾ ਬਹਾਨਾ ਲਾਉਣਾ ਪੈਣਾ ਵਾ, ਕੋ ਆਪਾਂ ਨੂੰ ਡਰਾਮਾ ਹੀ ਕਰਨਾ ਪੈਣਾ ਵਾ। ਸਾਹਮਣੇ ਵਿਖਾ ਕੇ।
ਕਰਦੀ ਆ ਫਿਰ ਆਪਣਾ ਕੰਮ ਸ਼ੁਰੂ।
ਚਲੋ ਫਿਰ ਆਹ ਫੜ ਲਓ, ਫਿਰ ਮੇਰੇ ਹੱਥ 'ਚ ਫੋਨ ਵੀ ਵੇਖ ਲੈਣਾ, ਤੈਨੂੰ ਸ਼ੱਕ ਹੋ ਜਾਣਾ ਵਾ।
ਹਾਏ, ਮੈਂ ਕਿੱਦਾਂ ਜਾਵਾਂ ਘਰ ਨੂੰ? ਮੈਥੋਂ ਤੁਰਿਆ ਨਹੀਂ ਜਾਣ ਡਿਆ, ਮੈਂ ਕੀ ਕਰਾਂ? ਮੇਰਾ ਤਾਂ ਸੁਰਤ ਨਹੀਂ ਆਉਣ ਡਈ। ਕੋਈ ਮੇਰੇ ਕੋਲ ਪੈਸਾ ਨਹੀਂ ਗਾ, ਮੈਂ ਕਾਹਤੇ ਚੜ੍ਹ ਕੇ ਆ ਜਾ? ਕਿਹਨੂੰ ਮੈਂ ਹੱਥ ਦਵਾਂ? ਕਿੱਦਾਂ ਮੈਂ ਡਿੱਗਦੀ ਢਹਿੰਦੀ ਇੱਥੇ ਤੱਕ ਪਹੁੰਚੀ ਆ। ਹੁਣ ਕਿਸੇ ਓਪਰੇ ਨੂੰ ਹੱਥ ਦੇ ਦੋ ਵੀ ਵੀਰਾ ਮੈਨੂੰ ਉੱਥੇ ਤੱਕ ਲੈ ਜਾ। ਹੋਰ ਮੈਨੂੰ ਕੋਈ ਚੜਾ ਕੇ ਉੱਥੇ ਮਾਰੇ, ਮੇਰੀ ਧੌਣ ਚ ਮੁੱਕੀ ਤੇ ਮੈਨੂੰ ਸੁੱਟ ਜੇ ਸੱਟ ਲਾ ਦੇ ਤੇ ਮੈਂ ਅੱਗੇ ਨੂੰ ਵੀ ਮਰੀ।
ਬੱਸਾਂ ਮੇਰੇ ਲਾਗੋਂ ਕਿੰਨੀਆਂ ਲੰਘੀਆਂ ਵਾ, ਅੱਗੇ ਬੱਸ ਨੂੰ ਹੱਥ ਦਿੰਦੀ, ਮੇਰੇ ਕੋਲ ਕੋਈ ਪੈਸਾ ਤੇ ਹੁੰਦਾ। ਆ ਮਨਜੋਤ ਏਡਾ ਬਲਸ਼ਣਾ ਛਿੱਤਰਾਂ ਤੋਂ ਕੱਚਾ ਹੀ ਉਹ, ਤੇ ਤੂੰ ਮੈਨੂੰ ਪੈਸਾ ਹੀ ਕੋਈ ਮੇਰੇ ਹੱਥ 'ਚ ਪਹਿਲੋਂ ਫੜਾਉਂਦਾ ਘਰੋਂ ਤੁਰਨ ਲੱਗਾ। ਪਰ ਉਹਨੂੰ ਵੀ ਕੀ ਪਤਾ ਸੀਗਾ ਕਿ ਇਦਾਂ ਹੋਣੀ ਆ। ਕੀ ਮੈਨੂੰ ਚੱਕਰ ਹੀ ਆਈ ਜਾਂਦੇ ਆ, ਮੈਨੂੰ ਹੁਣ ਸਮਝ ਨਹੀਂ ਲੱਗਦੀ ਮਨਜੋਤ ਹੋਊਗਾ ਕਿੱਥੇ, ਘਰ ਵੀ ਚਲ ਗਿਆ ਹੋਊਗਾ। ਜੇ ਤੇ ਘਰ ਗਿਆ ਹੋਊ ਨਾ, ਉਦਾਂ ਮੈਂ ਬਹੁਤ ਇਹਦੀ ਫਿੱਟੇ ਤੋਏ ਕਰਨੀ ਆ ਵੀ ਸ਼ਾਬਾਸ਼ ਏ ਪੁੱਤ, ਮਾਂ ਨੂੰ ਤੇ ਸੁੱਟ ਕੇ ਆ ਗਿਆ ਵਾਂ। ਖਰੇ ਮੈਨੂੰ ਕੀ ਕੀਤਾ ਹੋਊਗਾ ਇਹਨੇ, ਜਾਂ ਮੇਰੇ ਨਾਲ ਕੀ ਵਾਪਰਿਆ ਹੋਊਗਾ, ਮੈਨੂੰ ਸਮਝ ਹੀ ਨਹੀਂ ਲੱਗਣ ਡਈ। ਹੁਣ ਮੈਂ ਕਿੱਦਾਂ ਘਰ ਨੂੰ ਜਾਵਾਂ? ਮੈਂ ਤਾਂ ਇੰਨਾ ਪੈਂਡਾ ਮਾਰਤਾ ਵਾ, ਮੈਂ ਤਾਂ ਥੱਕ ਗਈ ਆ। ਕਰਮਾਂ ਵਾਲੇ ਲੋਕ ਵਾ, ਗੱਡੀਆਂ ਤੇ ਜਾਣ ਡਏ, ਕੋਈ ਮੋਟਰਸਾਈਕਲਾਂ ਤੇ ਜਾਂਦਾ। ਸਾਡੇ ਘਰਾਂ 'ਚ ਸਭ ਕੁਝ ਹੀ ਹੈਗਾ ਸੀ, ਸਾਡੇ ਕਰਮਾਂ ਨੇ ਹੀ ਹਾਰ ਦੇਤੀ ਸਾਨੂੰ। ਸਾਡੇ ਕਰਮ ਹੀ ਪਤਾ ਨਹੀਂ ਰੱਬ ਨੇ ਕਿੱਦਾਂ ਦੇ ਲਿਖ ਦਿੱਤੇ ਆ। ਸਾਨੂੰ ਤੇ ਉੱਪਰਲੇ ਡੰਡੇ ਤੋਂ ਸੁੱਟਿਆ ਰੱਬ ਨੇ ਮੁੱਦੇ ਮੂੰਹ ਇੱਕ ਹਿਸਾਬ ਦਾ। ਰੱਬਾ ਜੇ ਤੂੰ ਇਦਾਂ ਸੁੱਟਣਾ ਸੀ ਤੇ ਸਾਨੂੰ ਪਹਿਲਾਂ ਹੀ ਨਾ ਤੂੰ ਇੰਨਾ ਉੱਚਾ ਚੜਾਉਂਦਾ ਤਾਂ। ਇੰਨੀ ਟੈਨਸ਼ਨ ਪਾਤੀ, ਮੈਂ ਹੁਣ ਕਿੱਦਾਂ ਘਰ ਨੂੰ ਜਾਵਾਂ?
ਕੀ ਕਹਿਣ ਡੇ ਦੀਦੀ ਤੁਸੀਂ?
ਕਹਿਣਾ ਕੀ ਆ, ਮੈਨੂੰ ਪਹਿਲਾਂ ਇਹ ਦੱਸ ਆ ਕੀ ਲੱਗੇ ਸੀ ਕਰਨ?
ਬ੍ਰੈਡ ਹੀ ਤਲਣ ਲੱਗੀ ਸੀ, ਮੈਂ ਕੀ ਕੀਤਾ?
ਨਹੀਂ, ਉਹ ਤੇ ਮੈਨੂੰ ਵੀ ਪਤਾ ਬ੍ਰੈਡ ਤਲਣ ਲੱਗੀ ਸੀ, ਪਰ ਕਿੱਦਾਂ ਲੱਗੀ ਸੀ ਤਲਣ? ਦੇਸੀ ਘਿਓ ਵਿੱਚ ਕਿ ਜਾਂ ਤੇਲ ਵਾਲੇ ਲੱਗੀ ਸੀ ਬਣਾਉਣ? ਵੇਸਣ ਲਾ ਕੇ।
ਤੇਲ ਵਾਲੇ ਦੀਦੀ ਕਿੱਥੋਂ ਖਾਣੇ ਸੀਗੇ?
ਅੱਛਾ, ਦੇਸੀ ਘਿਓ ਲੱਗੀ ਸੀ ਲਾਉਣ।
ਮੈਂ ਤੇ ਦੇਸੀ ਘਿਓ ਨਾਲ।
ਬੂਰੀਆਂ ਵੱਜੀਆਂ ਨਾ ਦੇਸੀ ਘਿਓ ਵਾਸਤੇ, ਦੇਸੀ ਘਿਓ ਬਣਾ ਕੇ ਗਈ ਹੈ ਤੇਰੀ ਸੱਸ।
ਤੇ ਉੱਥੇ ਡੱਬੇ 'ਚ ਪਿਆ, ਜੇ ਮੈਂ ਵਿੱਚ ਵਰਤ ਲੂੰਗੀ ਥੋੜਾ ਜਿਹਾ ਤੇ ਫਿਰ ਕੀ ਆ?
ਉਹ ਤੁਹਾਡੇ ਵਾਸਤੇ ਨਹੀਂ ਰੱਖਿਆ, ਉਹ ਆਪਣੇ ਵਾਸਤੇ ਰੱਖਿਆ ਵਾ, ਮੰਮੀ ਵਾਸਤੇ।
ਤੇ ਸਾਰਾ ਸੌਦਾ ਇਕੱਠਾ ਹੀ ਆ। ਤੇਰ ਮੇਰ ਪਤਾ ਨਹੀਂ ਕਾਹਤੋਂ ਕਰਨ ਲੱਗ ਗਏ ਤੁਸੀਂ।
ਪਤਾ ਮੈਨੂੰ ਕਿੰਨਾ ਇਕੱਠਾ ਵਾ। ਇਕੱਠਾ ਵਾ। ਕਦੀ ਤੂੰ ਕਹਿੰਨੀ ਆ ਆਹ ਚੀਜ਼ ਬਣਾ ਦੋ, ਕਦੀ ਕਹਿੰਨੀ ਆਹ ਚੀਜ਼ ਬਣਾ ਦੋ।
ਜੋਤੀ, ਕਿਉਂ ਡਈ ਆ? ਨਵੀਂ ਸਵੀ ਨਾਲ ਕਿਉਂ ਲੜਨ ਡਈ ਆ, ਹੈਂ?
ਪਤਾ ਨਹੀਂ ਕੀ ਹੋ ਗਿਆ ਵਾ ਚਾਚੀ ਜੀ, ਵੇਖੋ ਬੋਲੀ ਜਾਣ ਡਿਆ, ਬ੍ਰੈਡ ਹੀ ਲੱਗੀ ਸੀਗੀ ਖਾਣ ਮੈਂ।
ਆਹੋ, ਬ੍ਰੈਡ ਹੀ ਆ ਬਸ, ਤੇਰੇ ਵਾਸਤੇ ਨਿੱਕੇ ਜਿਹੇ ਬ੍ਰੈਡ ਹੀ ਆ।
ਭਾਬੀ ਨੇ ਇੱਕਦਮ ਕੀ ਹੋ ਗਿਆ? ਬੜਾ ਬੋਲਣ ਦੀ ਮਨਪ੍ਰੀਤ ਨਾਲ। ਉੱਠ ਕੇ ਜਾਣਾ ਪੈਣਾ ਵਾ, ਏਦਾਂ ਨਹੀਂ ਚੁੱਪ ਕਰਨਾ ਇਹਨੇ।
ਤੂੰ ਆਪਣੀ ਤਾਈ ਨਾਲ ਗੱਲ ਕਰਦੀ ਹੋ? ਹਾਂ।
ਮੰਮੀ, ਤਾਈ ਦਾ ਕਦੋਂ ਦਾ ਇੰਨਾ ਚਿਰ ਹੋ ਗਿਆ ਨਾ ਵਿਆਹ ਨੂੰ, ਤਾਈ ਦਾ ਇਹੋ ਸਿਆਪਾ ਵਾ।
ਆਹੋ, ਤੇ ਚਾਹੇ ਮਨਜੋਤ ਨਾਲ ਗੱਲ ਕਰਦੀ ਹੋ ਤੇ ਇਹਦੇ ਵਿਚਾਰੀ ਨਾਲ ਕਿਉਂ ਡਈ ਆ?
ਮਨਜੋਤ ਨਾਲ ਮੇਰਾ ਕੋਈ ਮਤਲਬ ਨਹੀਂ ਬਣਦਾ ਗੱਲ ਕਰਨ ਦਾ। ਬਾਕੀ ਰਹੀ ਗੱਲ ਤਾਈ ਦੀ, ਤਾਈ ਦੇ ਇਹੋ ਹਾਲ ਰਹਿਣਾ ਵਾ ਸਾਰੀ ਉਮਰ।
ਆ ਨਵੀਂ ਸਵੀ ਆਈ ਹੈ ਤੇ ਤੂੰ ਇਹਦਾ ਵਿੱਚ ਚੰਗੀ ਲੱਗਦੀ ਕਰਦੀ।
ਸੁਣ
ਭਾਬੀ, ਕੀ
ਤੇ ਕੀ ਕਰਾਂ ਫਿਰ?
ਲਓ,
ਰੌਲਾ ਪਾਇਆ ਵਾ?
ਕੀ ਰੌਲਾ ਪਾਣਾ ਭਾਜੀ? ਤੁਸੀਂ ਵਿਹਲੇ ਰਹਿੰਦੇ ਸਾਰਾ ਦਿਨ, ਮੰਜਿਆਂ ਤੇ ਲੰਮੇ ਪਏ ਰਹਿੰਦੇ। ਤੁਹਾਨੂੰ ਨਹੀਂ ਪਤਾ ਤੁਹਾਡਾ ਵਿਆਹ ਹੋਇਆ? ਖਰਚਾ ਚੁੱਕੋ ਆਪਣਾ, ਸਾਡੇ ਕੋਲ ਨੀ ਤੁਹਾਡਾ ਖਰਚਾ ਚੁੱਕਿਆ ਜਾਂਦਾ, ਸਿੱਧੀ ਗੱਲ ਆ।
ਸੁਣ ਲੀਆਂ ਗੱਲਾਂ, ਨਾਲੇ ਸੁਣਾਤੀਆਂ, ਹੱਥੋਂ ਖੋਹ ਲਿਆ ਉਹ।
ਤੇ ਖਰਚਾ ਘਰ ਤੋਂ ਹੀ ਹੋਣ ਡਿਆ, ਕਿੱਥੋਂ ਹੋਣ ਡਿਆ ਵਾ?
ਤੇ ਘਰ 'ਚ ਤੁਸੀਂ ਬੜਾ ਬਿਜ਼ਨਸ ਸ਼ੁਰੂ ਕੀਤਾ ਵਾ, ਘਰ 'ਚ ਹੋਣ ਡਿਆ ਵਾ।
ਹੱਦ ਹੋ ਗਈ ਭਾਬੀ ਤੇਰੇ ਵਾਲੀ।
ਚੱਲ ਕੋਈ ਨੀ ਜੋਤੀ, ਤਾਈ ਤੇਰੀ ਆਉਂਦੀ
ਇੰਨੀ
ਹੱਦ ਨਹੀਂ ਹੋਈ ਅਜੇ, ਹੱਦੋਂ ਵੱਧ ਹੋਣੀ ਆ।
ਤੇ।
ਇੰਨੀ ਕੋਰੀ ਹੋ ਗਈ ਤੂੰ।
ਦੱਸ ਹੁਣ ਬਾਹਰ ਜਿਹੜਾ ਕਮਾਈ ਕਰਨ ਡਿਆ ਵਾ, ਤੁਹਾਡੇ ਤੇ ਪੈਸੇ ਲੁਟਾਈ ਜਾਵਾਂ ਮੈਂ?
ਜੇ ਮੈਂ ਦੁੱਧ ਗਰਮ ਕਰਨ ਲੱਗੀ ਕੌਫੀ ਪਾਉਣੀ ਸੀਗੀ ਵਿੱਚ, ਕਹਿੰਦੀ ਆਪਣੀ ਲੈ ਕੇ ਆਓ, ਖੰਡ ਪੱਤੀ ਆਪਣੇ ਲੈ ਕੇ ਆਓ। ਮੈਂ ਵੀ ਹੁਣ ਉਦੋਂ ਹੀ ਬਣਾਉਣੀ।
ਕਦੀ ਦੁੱਧ 'ਚ ਪੱਤੀ ਪਾ ਕੇ ਲਿਆ ਦਿਓ ਮੰਜੇ ਤੇ ਬਿਸਤਰੇ ਬੈਠੇ ਨੂੰ, ਕਦੀ ਦੁੱਧ 'ਚ ਕੁਛ ਪਾ ਦਿਓ, ਕਦੀ ਕੁਛ ਪਾ ਦਿਓ। ਦੁੱਧ ਫ੍ਰੀ ਨਹੀਂ ਆਉਣ ਡਿਆ, ਪੈਸੇ ਲੱਗਦੇ ਨੇ ਮਹੀਨੇ ਦੇ।
ਭਾਬੀ ਤੇਰੀ ਜ਼ਬਾਨ ਜ਼ਿਆਦਾ ਵੱਧ ਗਈ ਕੋਈ ਜ਼ਿਆਦੀ।
ਮੈਨੂੰ ਲੱਗੀ ਆ ਭੁੱਖ।
ਜਾਓ ਫਿਰ ਕੰਮ ਕਰੋ ਨਾ, ਕੰਮ ਕਰੋ ਜਾ ਕੇ, ਵੱਧ ਗਈ ਹੈ ਤੇ।
ਚਲ ਕੋਈ ਨੀ ਜੋਤੀ, ਤਾਈ ਤੇਰੀ ਆ ਜਾਂਦੀ, ਉਹਦੇ ਨਾਲ ਹਿਸਾਬ ਕਿਤਾਬ ਕਰ ਲਾਂਗੇ।
ਹੱਥ ਲਾਇਆ ਕਰੋ, ਪੈਸਾ ਐਵੇਂ ਨਹੀਂ ਬਣ ਜਾਂਦਾ, ਮਿਹਨਤ ਕਰਨੀ ਪੈਂਦੀ ਆ।
ਚਾਚੀ ਸਮਝਾ ਲਾ ਇਹਨੂੰ।
ਹਿਸਾਬ ਕਿਤਾਬ ਉਹਦੇ ਨਾਲ ਕਰਾਂਗੇ, ਇਹਨਾਂ ਵਿਚਾਰੀ ਨਾਲ ਕੀ ਕਰਨਾ ਵਾ।
ਮੰਮੀ ਤੁਸੀਂ ਨਹੀਂ ਹਿਸਾਬ ਕਿਤਾਬ ਕਰਨਾ, ਮੈਂ ਹੈਗੀ ਨਾ ਕਰਨ ਨੂੰ, ਬਸ ਤੁਸੀਂ ਬੈਗ ਤੇ ਉਹ ਕਰੋ, ਆ ਬ੍ਰੈਡ ਦੇ ਪੈਕਟ ਪਹਿਲਾਂ ਲੁਕਾਓ, ਤੁਸੀਂ ਜਾਓ ਜਾ ਕੇ।
ਕੋਈ ਨੀ ਕਰ, ਕੋਈ ਨੀ ਕਰ ਲਾਂਗੇ, ਕੋਈ ਨੀ ਕਰ ਲਾਂਗੇ।
ਜਿੰਦੇ ਲਾ ਲਾ ਤੇ ਚੀਜ਼ਾਂ ਰੱਖਿਆ ਕਰੋ, ਹੁਣ ਸਿੱਧੀ ਗੱਲ ਆ।
ਦਫਾ ਕਰ ਇਹਨਾਂ ਬੈਡਾਂ ਨੂੰ।
ਜਾਓ ਫਿਰ ਲਿਆਓ, ਪੈਸੇ ਖਰਚ ਕੇ ਲਿਆਓ, ਜਾਓ ਜਾਓ।
ਆ ਤੁਸੀਂ ਕਿਹੜਾ ਲਿਆ ਕੇ ਦੇਣੀ ਆ?
ਮੁੜ ਕੇ ਆਏ ਮੇਰੇ ਵੱਲ ਤੁਸੀਂ।
ਅਸੀਂ ਨਹੀਂ ਆਉਂਦੇ, ਤੁਸੀਂ ਆਉਂਦੇ ਹੋ ਇੱਥੇ ਪਹੁੰਚੋ ਕੇ, ਅਸੀਂ ਨਹੀਂ ਆਉਂਦੇ ਤੁਹਾਡੇ ਵੱਲ।
ਚੱਲ ਆ, ਕੀ ਕੀ ਚਾਹੀਦਾ ਦੱਸ ਪਹਿਲਾਂ।
ਸਾਰਾ ਦਿਨ ਕਿੱਡੇ ਮੰਜੇ ਤੇ ਬੈਠੇ, ਕਦੀ ਆਹ ਲਿਆ ਦੋ ਤੇ ਆਹ ਲਿਆ ਦੋ ਇਹਨਾਂ ਨੂੰ, ਕਿੱਡੀਆਂ ਚੀਜ਼ਾਂ ਰੁੱਖਾਂ ਨਾਲ ਲੱਗੀਆਂ ਕੋਈ।
ਭਾਬੀ ਹੁਣ ਚੁੱਪ ਕਰ ਜਾ, ਮੈਂ ਦੱਸ ਕੀ ਚਾਹੀਦਾ ਵਾ।
ਚਾਹੀਦਾ ਕੀ ਆ?
ਬਹੁਤੇ ਡਰਾਵੇ 'ਚ ਨਾ ਪਾਇਆ ਕਰ, ਚੁੱਪ ਕਰ ਜਾ।
ਖੰਡ ਪੱਤੀ ਲੈ ਕੇ ਆਓ ਆਪਣੀ, ਜਿਹੜੀ ਚਾਹ ਤੇ ਬਣਾਈਏ, ਜਾਂ ਕੌਫੀ ਲੈ ਆਇਓ।
ਚਲ ਕੋਈ ਨੀ ਤੂੰ ਤੇ ਚੁੱਪ ਕਰ, ਕੋਈ ਗੱਲ ਨੀ।
ਕੋਲ ਕੁਝ ਹੋਊਗਾ ਤੇ ਲਿਆਊਗਾ, ਬਾਹਾਂ ਲਮਕਾਉਂਦਾ ਆ ਜਾਂਦਾ ਖਾਲੀ ਇੱਧਰ ਨੂੰ ਬਸ।
ਆਹੋ ਤੁਹਾਡੇ ਕੋਲ ਆ ਕੇ ਵਰਤਦੇ ਅੱਗੇ ਅੱਗੇ।
ਤੇ ਹੋਰ ਕਿੱਥੋਂ ਖਾਣ ਦੇ ਜਿੰਨਾ ਚਿਰ ਹੋ ਗਿਆ।
ਜੇ ਕੌਫੀ ਲਿਆਂਦੀ ਤੇ ਦੁੱਧ ਵੀ ਲਿਆਉਣਾ ਪੈਣਾ, ਦੁੱਧ ਹੁਣ ਇਸ ਵੇਲੇ ਮਿਲਣਾ ਨਹੀਂ।
ਲਿਆਓ 60-70 ਰੁਪਏ ਕਿਲੋ ਦੁੱਧ ਵਾ, ਜਾਓ ਲਿਆਓ। ਮੰਮੀ ਯਾਰ
ਭਾਬੀ ਚੁੱਪ ਕਰ ਜਾ, ਦੁੱਧ ਆਪਾਂ ਘਰੋਂ ਲੈਣਾ ਵਾ, ਮੈਂ ਕੌਫੀ ਲੈ ਕੇ ਆਉਣਾ।
ਚੱਲ ਫਿਰ ਲੈ ਕੇ ਦੱਸੀ ਦੁੱਧ ਕਿੱਦਾਂ ਲੈਣਾ ਤੂੰ, ਦੁਕਾਨਾਂ ਤੇ ਵਾਧੂ ਦੁੱਧ ਮਿਲ ਜਾਂਦਾ ਵਾ, ਨਾਲੇ ਕੌਫੀ ਲਿਆਓ ਤੇ ਨਾਲ ਦੁੱਧ ਲਿਆਓ।
ਕੋਈ ਨਹੀਂ ਦੱਸੂਗਾ ਲੈ ਕੇ।
ਚੱਲ ਜੋਤੀ, ਅੱਜ ਦੀ ਦਿਹਾੜੀ ਦੇ ਦੇ ਦੁੱਧ, ਆਪੇ ਤਾਈ ਆਊ ਤੇ ਫਿਰ ਲਵਾ ਲੈਣਗੇ।
ਦੱਸੂਗਾ ਲੈ ਕੇ।
ਚਾਚੀ ਚੁੱਪ ਕਰਾ ਲੈ ਇਹਨੂੰ ਭਾਬੀ ਨੂੰ।
ਇਹਨਾਂ ਨੇ ਨੀ ਲਵਾਉਣਾ, ਸਿੱਧੀ ਗੱਲ ਆ। ਤੁਸੀਂ ਨੀ ਗੱਲ ਕਰਦੇ ਕੋਈ ਵੀ ਨੀ ਗੱਲ ਕਰਦੇ ਤੁਸੀਂ ਵਿੱਚ, ਤੁਸੀਂ ਗੱਲ ਕਰਿਆ ਵੀ ਨਾ ਕਰੋ, ਪਰਦੇ ਪਾਉਂਦੇ ਰਹਿੰਦੇ ਤੁਸੀਂ ਜਦੋਂ ਵੇਖੋ ਇਹਨਾਂ ਦੇ।
ਚਾਚੀ ਤੂੰ ਥੱਲੇ ਲੱਗੀ ਇਹਦੇ। ਚੱਲ
ਜਾ ਤੁਸੀਂ ਇਹਨਾਂ ਨੂੰ ਗੱਲਾਂ ਕਰੀ ਜਾਂਦੇ, ਤੁਸੀਂ ਜਾ ਕੇ ਦੁਕਾਨ ਤੋਂ ਲੈ ਆਓ। ਹਾਂ।
ਹੁਣ ਆਪਸ ਵਿੱਚ ਸਾਡੇ ਵਿੱਚ ਨਾ ਵੈਰ ਪਾ ਦਿਓ ਕਿ ਤਾਇਆ ਚਾਚੀ ਨੂੰ ਕਿਹਾ ਥੱਲੇ ਲੱਗੀ ਆ।
ਚੱਲ ਮੈਂ ਪਹਿਲਾਂ ਕੌਫੀ ਲੈ ਆਉਣਾ, ਮੁੜ ਕੇ ਬਾਕੀ ਜੋ ਲੈਣਾ ਲਿਖਦੇ ਉਹਦਾ ਮੈਂ ਲੈ ਆਉਣਾ ਵਾ।
ਲਿਆਓ ਲਿਆਓ ਸਭ ਦਾ, ਤੁਹਾਨੂੰ ਪਤਾ ਲੱਗੇ।
ਮੁੜ ਕੇ ਉਹਨੇ ਲੜਾਈ ਤੋਂ ਡਰ ਆਉਂਦਾ ਵੀ ਲੜੋ ਨਾ ਤੁਸੀਂ।
ਲੈ ਆਵਾਂਗੇ।
ਤੇ ਖਵਾਲੀ ਜਾਓ ਫਿਰ ਇਹਨਾਂ ਨੂੰ, ਲੜਾਈ ਤੋਂ ਡਰ ਹੁੰਦਾ ਤੇ। ਲਿਆਓ ਲਿਆਓ, ਕੋਈ 4-5 ਹਜ਼ਾਰ ਖੜੋਗੇ ਤੇ ਫੇਰ ਹੀ ਸੌਦਾ ਆਊਗਾ, ਏਦਾਂ ਤਾਂ ਨਹੀਂ ਆਉਂਦਾ। ਗੱਲਾਂ ਕਰਦੇ ਕਿੱਡੇ ਵੱਡੇ ਆ। ਫੜੋ ਰੱਖੋ ਤੁਸੀਂ ਬ੍ਰੈਡ ਸਾਂਭ ਕੇ, ਚਲੋ ਡਰਦੇ ਰਿਹਾ ਕਰੋ ਬਸ ਇਹਨਾਂ ਕੋਲੋਂ।
ਕੰਮ ਕਰ ਦੇਣਾ ਪੂਰਾ ਇਹਦਾ, ਠੀਕ ਆ ਨਾ? ਆਹੋ। ਉੱਥੇ ਗੱਲ ਕਿੱਥੇ ਲੱਗਾ ਰਿਹਾ ਤੂੰ ਉੱਥੇ?
ਹਾਂਜੀ ਹਾਂਜੀ, ਪਹੁੰਚ ਗਏ ਹੋਣੇ ਉੱਥੇ। ਠੀਕ ਜੇ, ਚੰਗਾ। ਚਲ ਦੀਦੀ, ਆ ਵੀ ਕੰਮ ਨਿਬੜਿਆ।
ਕਿ ਦੁਕਾਨ ਤੇ ਕੌਣ ਕੌਣ ਆਇਆ ਵਾ? ਬਹਿ ਜਾ।
ਦੁਕਾਨ ਤੇ ਉਹ ਜੱਗੀ ਤੇ ਸਾਹਿਬ ਹੋਣਾ ਹਰੇ।
ਉਹੀ ਆਏ ਆ।
ਆਹੋ।
ਇਹ ਆਪ ਉਹਨਾਂ ਦਾ ਘਰੋਂ ਨਿਕਲਿਆ ਨਹੀਂ ਅਜੇ।
ਮੇਰੇ ਫੋਨ ਤੇ ਨਹੀਂ ਅਜੇ ਕੀਤਾ, ਉਹ WhatsApp ਤੇ ਮੈਸੇਜ ਅੰਕਲ ਦਾ। ਮਿਲ ਗਈ।
ਆ ਗਿਆ। ਇਹਨੂੰ ਵੀ ਲੋੜ ਪੈ ਗਈ ਕੌਫੀ ਦੀ। ਟਾਈਮ ਵੇਖਾਂ। ਸਤਿ ਸ਼੍ਰੀ ਅਕਾਲ। ਕੌਫੀ ਦੇ ਹਾਂ।
ਕਾਫੀ।
ਕੌਣ ਆ? ਕੋ ਕੌਣ?